ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਜੰਡਿਆਲਾ ਦਾ ਸਰਕਾਰੀ ਪ੍ਰਾਇਮਰੀ ਅਤੇ ਮਿਡਲ ਸਕੂਲ, ਜਿਸ ਦੀ ਹਾਲਤ ਕੁਝ ਮਹੀਨਾ ਪਹਿਲਾਂ ਬਹੁਤ ਹੀ ਤਰਸਯੋਗ ਬਣੀ ਹੋਈ ਸੀ, ਲੇਕਿਨ ਪਿੰਡ ਵਾਸੀਆਂ ਅਤੇ ਪ੍ਰਵਾਸੀ ਵੀਰਾਂ ਦੀ ਸਵੱਲੀ ਨਜ਼ਰ ਨੇ ਇਸ ਸਕੂਲ ਦੀ ਨੁਹਾਰ ਨੂੰ ਕੁਝ ਹੀ ਮਹੀਨਿਆਂ ਵਿੱਚ ਬਦਲ ਕੇ ਜ਼ਿਲ੍ਹੇ ਦਾ ਮੋਹਰੀ ਸਕੂਲ ਬਣਾ ਦਿੱਤਾ। ਜੇਕਰ 10 ਮਹੀਨੇ ਪਹਿਲਾਂ ਦੀ ਗੱਲ ਕਰੀਏ ਤਾਂ ਇਸ ਸਕੂਲ ਦੀ ਹਾਲਤ ਬਹੁਤ ਹੀ ਖਸਤਾ ਸੀ ਅਤੇ ਇਸ ਸਕੂਲ ਵਿੱਚ ਇੱਕ ਅਧਿਆਪਕ ਹੀ ਲਗਭਗ 27 ਬੱਚਿਆਂ ਨੂੰ ਪੜ੍ਹਾਈ ਕਰਵਾ ਰਿਹਾ ਸੀ। ਸਕੂਲ ਇੰਚਾਰਜ ਹਰਪ੍ਰੀਤ ਸਿੰਘ ਦੀ ਬੱਚਿਆਂ ਪ੍ਰਤੀ ਲਗਨ ਨੂੰ ਦੇਖ ਕੇ ਲੱਗਾ ਕਿ ਸਕੂਲ ਦੀ ਨੁਹਾਰ ਬਦਲਣ ਲਈ ਕੋਈ ਠੋਸ ਉਪਰਾਲਾ ਕਰਨਾ ਚਾਹੀਦਾ ਹੈ, ਜਿਸ ਲਈ ਪਿੰਡ ਵਾਸੀਆਂ ਅਤੇ ਪ੍ਰਵਾਸੀ ਵੀਰਾਂ ਕੋਲੋਂ ਸਹਿਯੋਗ ਮੰਗਿਆ ਗਿਆ, ਜਿਸ ਤੋਂ ਬਾਅਦ ਸਕੂਲ ਨੂੰ ਰੰਗ ਰੋਗਨ ਕਰਵਾਇਆ ਅਤੇ ਬੱਚਿਆਂ ਦੇ ਬੈਠਣ ਲਈ ਡੈਸਕ ਵਗੈਰਾ ਖਰੀਦੇ ਗਏ। ਸਕੂਲ ਦੀਆਂ ਦੀਵਾਰਾਂ ਤੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਮਾਡਲ, ਚਿੱਤਰ ਬਣਾਏ ਅਤੇ ਸਲੋਗਨ ਲਿਖਵਾਏ ਗਏ। ਇਸੇ ਤਰ੍ਹਾਂ ਸਕੂਲ ਦੀ ਗਰਾਊਂਡ ਵਿੱਚ ਭਰਤੀ ਪਵਾ ਕੇ ਉਸ ਨੂੰ ਬੱਚਿਆਂ ਦੇ ਖੇਡਣ ਲਾਇਕ ਬਣਾਇਆ। ਸਕੂਲ ਦੀ ਦਿੱਖ ਨਾਲ ਪੜ੍ਹਾਈ ਦਾ ਮਿਆਰ ਵੀ ਵਧੀਆ ਹੋਣ ਕਾਰਨ ਜੋ ਬੱਚੇ ਮਹਿੰਗੇ ਪ੍ਰਾਈਵੇਟ ਸਕੂਲਾਂ ਵਿੱਚ ਪੜ੍ਹ ਰਹੇ ਸਨ, ਉਹਨਾਂ ਦੇ ਮਾਪਿਆਂ ਨੇ ਵੀ ਬੱਚਿਆਂ ਨੂੰ ਪ੍ਰਾਈਵੇਟ ਸਕੂਲੋਂ ਹਟਾ ਕੇ ਇਸ ਸਕੂਲ ਵਿੱਚ ਦਾਖਲ ਕਰਵਾਇਆ ਅਤੇ ਆਖਿਆ ਕਿ ਜੋ ਖਰਚਾ ਉਹ ਪ੍ਰਾਈਵੇਟ ਸਕੂਲਾਂ ਵਿੱਚ ਕਰਦੇ ਹਨ, ਉਹ ਇਸ ਸਕੂਲ ਨੂੰ ਡੋਨੇਟ ਕਰਨਗੇ ਤਾਂ ਜੋ ਇਹ ਸਕੂਲ ਹੋਰ ਤਰੱਕੀ ਕਰ ਸਕੇ। ਹੁਣ ਇਸ ਸਕੂਲ ਵਿੱਚ 3 ਅਧਿਆਪਕ ਹਨ ਅਤੇ ਇੱਕ ਅਧਿਆਪਕ ਨੂੰ ਪਿੰਡ ਵਾਸੀਆਂ ਵੱਲੋਂ ਆਪਣੇ ਖਰਚੇ ਤੇ ਰੱਖਿਆ ਹੋਇਆ ਹੈ। ਇਸ ਸਕੂਲ ਵਿੱਚ ਬੱਚਿਆਂ ਦੀ ਗਿਣਤੀ 27 ਤੋਂ ਵੱਧ ਕੇ 54 ਹੋ ਗਈ ਹੈ। ਪਿੰਡ ਵਾਸੀਆਂ ਨੇ ਕਿਹਾ ਕਿ ਸਰਕਾਰਾਂ ਤਾਂ ਸਰਕਾਰੀ ਸਕੂਲਾਂ ਨੂੰ ਲਗਭਗ ਬੰਦ ਕਰਨ ਦੇ ਰਾਹ ਤੇ ਤੁਰੀਆਂ ਹੋਈਆਂ ਜਾਪ ਰਹੀਆਂ ਹਨ, ਲੇਕਿਨ ਪਿੰਡ ਦੇ ਕੁਝ ਉਦਮੀ ਲੋਕਾਂ ਅਤੇ ਪ੍ਰਵਾਸੀ ਵੀਰਾਂ ਦੇ ਸਹਿਯੋਗ ਕਾਰਨ ਸਰਕਾਰੀ ਸਕੂਲ ਚੱਲ ਰਹੇ ਹਨ।
ਅੱਜ ਅਸੀਂ ਆਪਣੇ ਪਿੰਡ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਖੜ੍ਹੇ ਹਾਂ। ਇਸ ਸਕੂਲ ਦੇ ਵਿੱਚ ਅੱਜ ਤੋਂ 10 ਮਹੀਨੇ ਪਹਿਲਾਂ ਅਗਰ ਦੇਖੀਏ ਤਾਂ ਇੱਥੇ 27 ਸਿਰਫ ਬੱਚੇ ਸਨ, 2 ਟੀਚਰ ਸਨ। ਗਰਾਊਂਡ ਦਾ ਬੁਰਾ ਹਾਲ ਸੀ, 2-2 ਫੁੱਟ ਪਾਣੀ ਖੜ੍ਹ ਜਾਂਦਾ ਸੀਗਾ ਅਤੇ ਜੋ ਇਮਾਰਤ ਹੈ ਉਹਦੇ ਵਿੱਚ ਵੀ ਕਿਤੇ ਵੀ ਕੋਈ ਪੇਂਟ ਨਹੀਂ ਸੀ। ਅਸੀਂ ਇੱਥੇ ਆਣ ਕੇ ਦੇਖਿਆ ਕਿ ਸਾਡੇ ਪਿੰਡ ਦੇ ਬੱਚਿਆਂ ਦਾ ਇਹ ਬੁਰਾ ਹਾਲ ਹੈ, ਕਿਉਂਕਿ ਗੌਰਮੈਂਟ ਵੱਲੋਂ ਤਾਂ ਕੋਸ਼ਿਸ਼ ਇਹੀ ਹੈ ਕਿ ਸਰਕਾਰੀ ਸਕੂਲ ਬੰਦ ਕਰਕੇ ਪ੍ਰਾਈਵੇਟਾਂ ਨੂੰ ਉਤਸ਼ਾਹਤ ਕੀਤਾ ਜਾਵੇ। ਇੱਥੇ ਵੀ ਉਹੀ ਹਾਲਤ ਬਣੇ ਹੋਏ ਸਨ, ਇਮਾਰਤ ਖਸਤਾ ਸੀਗੀ, ਕੋਈ ਪੇਂਟ ਨਾ ਸੀ, ਕੋਈ ਟੀਚਰ ਨਹੀਂ, ਕੋਈ ਬੱਚੇ ਨਾ ਸੀ ਆਉਂਦੇ, ਪੜ੍ਹਾਈ ਨਾ ਸੀ ਉਨੀ। ਫਿਰ ਅਸੀਂ ਦੇਖਿਆ ਮਾਸਟਰ ਹਰਪ੍ਰੀਤ ਸਿੰਘ ਜੀ ਜੋ ਨੇ ਇੱਥੇ, ਉਹਨਾਂ ਦੀ ਮਿਹਨਤ ਨੂੰ ਦੇਖਿਆ, ਉਹ ਬੱਚਿਆਂ ਨੂੰ ਬੜੇ ਹੀ ਪਿਆਰ ਦੇ ਨਾਲ ਪੜ੍ਹਾ ਰਹੇ ਨੇ। ਅਸੀਂ ਉਹਨਾਂ ਦੀ ਮਿਹਨਤ ਨੂੰ ਦੇਖਦੇ ਹੋਏ ਸੋਚਿਆ ਕਿਉਂ ਨਾ ਆਪਣੇ ਸਕੂਲ ਲਈ ਕੁਛ ਕਰੀਏ। ਅਤੇ ਸਟਾਰਟਿੰਗ ਦੇ ਵਿੱਚ ਅਸੀਂ 3-4 ਰਲ ਕੇ ਇੱਧਰ ਨੂੰ ਧਿਆਨ ਦਿੱਤਾ, ਪੇਂਟ ਵਗੈਰਾ ਕਰਾਉਣਾ ਸ਼ੁਰੂ ਕਰ ਦਿੱਤਾ। ਫਿਰ ਸਾਡੇ ਨਾਲ ਹੌਲੀ ਹੌਲੀ ਪਿੰਡ ਦੇ ਵਸਨੀਕ ਹੋਰ ਰਲ ਗਏ, NRI ਵੀਰ ਰਲ ਗਏ ਤੇ ਉਹਨਾਂ ਦੇ ਸਹਿਯੋਗ ਦੇ ਨਾਲ ਅੱਜ ਜੋ ਇਸ ਸਕੂਲ ਦੀ ਇਮਾਰਤ ਹੈ ਉਹ ਤੁਸੀਂ ਦੇਖ ਰਹੇ ਹੋ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪੇਂਟ ਕੀਤੀ ਹੈ, ਇਸ ਦੇ ਉੱਤੇ ਵੱਖ-ਵੱਖ ਚਿੱਤਰਕਾਰੀ ਕੀਤੀ ਹੈ ਤੇ ਸਕੂਲ ਦੇ ਵਿੱਚ ਅੱਜ ਬੱਚੇ ਵੀ 27 ਦੀ ਜਗ੍ਹਾ 54 ਬੱਚੇ ਨੇ, ਜੋ ਕਿ ਵੱਖ-ਵੱਖ ਪ੍ਰਾਈਵੇਟ ਸਕੂਲਾਂ 'ਚੋਂ ਜਾਂ ਦੂਸਰੇ ਸਕੂਲਾਂ 'ਚੋਂ ਹਟ ਕੇ ਆਏ ਨੇ। ਜਦੋਂ ਇੱਥੇ ਆ ਕੇ ਉਹਨਾਂ ਦੇ ਮਾਪਿਆਂ ਨੇ ਦੇਖਿਆ ਵੀ ਇਹ ਇੱਥੇ ਪੜ੍ਹਾਈ ਤਾਂ ਪ੍ਰਾਈਵੇਟ ਸਕੂਲਾਂ ਨਾਲੋਂ ਵੀ ਵਧੀਆ ਹੋ ਰਹੀ ਹੈ, ਸੋ ਉਹਨਾਂ ਨੇ ਸੋਚਿਆ ਕਿਉਂ ਨਾ ਅਸੀਂ ਜੋ ਇੰਨੇ ਪੈਸੇ ਉੱਥੇ ਖਰਚ ਕਰਦੇ ਹਾਂ ਉਹ ਇਸ ਸਕੂਲ ਨੂੰ ਡੋਨੇਟ ਕਰੀਏ ਤੇ ਆਪਣੇ ਬੱਚੇ ਇੱਥੇ ਪੜ੍ਹਾਈਏ। ਸੋ ਉਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਆਪਣੇ ਬੱਚੇ ਸਾਡੇ ਸਕੂਲ ਦੇ ਵਿੱਚ ਦਾਖਲ ਕਰਾਓ, ਇਹ ਜੋ ਸਰਕਾਰੀ ਪ੍ਰਾਇਮਰੀ ਸਕੂਲ ਜੰਡਿਆਲਾ ਹੈ। ਇਸ ਤੋਂ ਇਲਾਵਾ ਜੋ ਸਾਡੀਆਂ ਸੋਸ਼ਲ ਐਕਟੀਵਿਟੀਜ਼ ਨੇ, ਜਿਨ੍ਹਾਂ ਦੇ ਵਿੱਚ ਜਿਸ ਵੀ ਕਿਸੇ ਦਾ ਬੱਚੇ ਦਾ ਜਨਮ ਦਿਨ ਹੁੰਦਾ ਹੈ, ਅਸੀਂ ਉਸ ਬੱਚੇ ਦਾ ਜਨਮ ਦਿਨ ਇੱਥੇ ਇੱਕ ਬੂਟਾ ਲਗਾ ਕੇ ਜਨਮ ਦਿਨ ਮਨਾਉਂਦੇ ਹਾਂ ਤੇ ਉਹਨਾਂ ਨੂੰ ਉਸ ਦਿਨ ਸਪੈਸ਼ਲ ਖਾਣਾ ਦਿੱਤਾ ਜਾਂਦਾ ਹੈ, ਜਿਵੇਂ ਕਿ ਕੋਈ ਹਲਵਾ ਹੋ ਗਿਆ, ਖੀਰ ਹੋ ਗਈ ਜਾਂ ਕੋਈ ਮਠਿਆਈ, ਸਮੋਸੇ ਵਗੈਰਾ, ਉਹਨਾਂ ਦਾ ਅਰੇਂਜ ਕਰਕੇ ਅਸੀਂ ਉਹਨਾਂ ਬੱਚਿਆਂ ਦਾ ਉਸ ਦਿਨ ਜਨਮ ਦਿਨ ਮਨਾਉਂਦੇ ਹਾਂ।
ਅੱਜ ਤੋਂ ਤਕਰੀਬਨ 10 ਕੁ ਮਹੀਨੇ ਪਹਿਲਾਂ ਸਾਡੇ ਕੋਲ ਪਿੰਡ ਦੇ ਵਿੱਚੋਂ ਸਾਡੇ ਵੀਰ ਕੁਝ ਆਏ ਸਨ, ਜਿਨ੍ਹਾਂ ਨੇ ਸਾਡੇ ਸਕੂਲ ਦੀ ਹਾਲਤ ਵੇਖੀ। ਉਸ ਵਕਤ ਮੈਂ ਇੱਥੇ ਸਿੰਗਲ ਟੀਚਰ ਤਾਇਨਾਤ ਸੀ ਸਕੂਲ ਦੇ ਵਿੱਚ ਅਤੇ ਸਾਡੇ ਕੋਲ ਬੱਚਿਆਂ ਦੀ ਗਿਣਤੀ 27 ਦੇ ਅਰਾਊਂਡ ਸੀਗੀ। ਅਤੇ ਇਹ ਵੀਰ ਸਾਡੇ ਕੋਲ ਆਏ, ਇਹਨਾਂ ਨੇ ਸਕੂਲ ਦੀ ਹਾਲਤ ਦੇਖੀ ਅਤੇ ਸਕੂਲ ਦੇ ਵਿੱਚ ਮੇਰੇ ਦੁਆਰਾ ਜਿਹੜਾ ਕਰਵਾਇਆ ਜਾ ਰਿਹਾ ਸੀ ਕੰਮ, ਉਹਦੇ ਬਾਰੇ ਇਹਨਾਂ ਨੇ ਜਾਣਕਾਰੀ ਹਾਸਲ ਕੀਤੀ ਅਤੇ ਸਾਡੇ ਸਕੂਲ ਲਈ ਇਹਨਾਂ ਨੇ ਸੋਚਣਾ ਸ਼ੁਰੂ ਕੀਤਾ। ਤਕਰੀਬਨ 10 ਅਪ੍ਰੈਲ ਤੋਂ ਸ਼ੁਰੂ ਹੋ ਕੇ ਅੱਜ ਤੱਕ ਇਹਨਾਂ ਨੇ ਸਕੂਲ ਦੀ ਨੁਹਾਰ ਬਿਲਕੁਲ ਬਦਲ ਦਿੱਤੀ ਆ। ਸਾਡਾ ਸਕੂਲ ਜਿਹੜਾ ਜ਼ਿਲ੍ਹੇ ਦੇ ਪ੍ਰਮੁੱਖ ਸਕੂਲਾਂ ਦੇ ਵਿੱਚ ਆਪਣਾ ਨਾਮ ਜਿਹੜਾ ਬਣਾ ਚੁੱਕਾ। ਸਾਡੇ ਸਕੂਲ ਦੇ ਵਿੱਚ ਜਿਹੜਾ ਇਹਨਾਂ ਨੇ ਪ੍ਰੋਜੈਕਟ ਸ਼ੁਰੂ ਕੀਤੇ ਆ, ਜਿਹਦੇ ਵਿੱਚ ਸਭ ਤੋਂ ਪਹਿਲਾਂ ਸਾਰੇ ਸਕੂਲ ਨੂੰ ਰੰਗ ਕਰਵਾਇਆ ਗਿਆ। ਫਿਰ ਸਕੂਲ ਦੇ ਕੌਲਿਆਂ ਦੇ ਉੱਤੇ ਅਤੇ ਕੰਧਾਂ ਦੇ ਉੱਤੇ ਬੱਚਿਆਂ ਦੇ ਸਿਲੇਬਸ ਦੇ ਵਿੱਚੋਂ ਜੋ ਵੀ ਉਹਨਾਂ ਦੇ ਸਿਲੇਬਸ ਨਾਲ ਰਿਲੇਟਡ ਚੀਜ਼ਾਂ ਸੀਗੀਆਂ, ਉਹ ਸਾਰੀਆਂ ਪੇਂਟਿੰਗ ਕਰਵਾਈ ਗਈ। ਅਤੇ ਸਕੂਲ ਦੇ ਬਾਹਰ ਚਾਰ ਦੀਵਾਰੀ ਦੇ ਉੱਤੇ ਸਮਾਜ ਨੂੰ ਸਮਾਜ ਸੁਧਾਰ ਵਾਸਤੇ ਜੋ ਨਵੀਆਂ ਨਵੀਆਂ ਗੱਲਾਂ ਸਮਾਜ ਸੁਧਾਰ ਵਾਸਤੇ ਜਿਹੜਾ ਸਮਾਜ ਦੇ ਵਿੱਚ ਨਿਘਾਰ ਆ ਰਿਹਾ, ਨਸ਼ਿਆਂ ਵਿਰੋਧੀ ਅਤੇ ਭਰੂਣ ਹੱਤਿਆ ਸੰਬੰਧੀ ਸਾਰੀਆਂ ਉਹ ਨਵੇਂ ਨਵੇਂ ਸਲੋਗਨ ਕੱਢ ਕੇ ਸਾਡੇ ਸਕੂਲ ਦੀਆਂ ਕੰਧ 'ਤੇ ਬਾਹਰ ਛਪਵਾਏ ਗਏ। ਅਤੇ ਸਭ ਤੋਂ ਵੱਡਾ ਸਹਿਯੋਗ ਆ ਪਿੰਡ ਦੇ ਨੌਜਵਾਨ ਸਾਥੀਆਂ ਦਾ ਅਤੇ ਹੋਰ ਬਹੁਤ ਸਾਰੀਆਂ ਸ਼ਖਸੀਅਤਾਂ ਜਿਹੜੀਆਂ ਗਾਹੇ ਬਗਾਹੇ ਪਿੰਡ ਦੇ ਵਿੱਚੋਂ ਆ ਕੇ ਸਕੂਲ ਦਾ ਪੂਰਾ ਸਹਿਯੋਗ ਦਿੰਦੀਆਂ, ਸਕੂਲ ਦੇ ਉੱਤਮ ਬਣਾਉਣ ਦੇ ਵਿੱਚ ਸਕੂਲ ਨੂੰ ਯੋਗਦਾਨ ਦਿੰਦੇ ਆ।